ਇਹ ਚੀਜ਼ਾਂ ਕਰਦਾ।
ਕਿੰਨੀ ਕੁ ਖੇਤ ਜਗ੍ਹਾ 'ਚ ਕਰ ਲੈਂਦੇ ਤੁਸੀਂ?
ਚਾਰ ਕੁ ਕਿੱਲੇ ਮੈਂ ਔਰਗੈਨਿਕ ਕਰਦਾ। ਜ਼ਹਿਰ ਵਾਲੀ ਆ, ਮਤਲਬ ਉਹ 'ਚ ਬਹੁਤ ਕੈਮੀਕਲ ਜ਼ਿਆਦਾ ਪੈਂਦੇ ਆ ਅਤੇ ਇਹਦੇ 'ਚ ਕੋਈ ਵੀ ਕੈਮੀਕਲ ਨਹੀਂ ਗਾ ਪੈਂਦਾ।
ਫਿਰ ਤੁਸੀਂ ਇਹਨੂੰ ਪੀਸਦੇ ਵੀ ਆਪ ਹੀ, ਸਭ ਕੁਛ ਆਪ ਲੈਂਦੇ ਹੋ?
ਹਾਂ, ਉਹਦੇ ਮੈਂ ਪ੍ਰੋਸੈਸਿੰਗ ਵੀ ਅਸੀਂ ਆਪ ਹੀ ਕਰਦੇ ਹਾਂ। ਅਤੇ ਮਤਲਬ ਜਿੱਦਾਂ ਸਰ੍ਹੋਂ ਬੀਜੀ ਦੀ ਆ, ਉਹਦੀ ਆਪ ਹੀ ਤੇਲ ਕੱਢੀ ਦਾ, ਲੱਕੜ ਵਾਲਾ ਕੋਹਲੂ ਆ।
ਕੀ ਕੀ ਕਰ ਲੈਂਦੇ ਤੁਸੀਂ?
ਔਰ ਆਟੇ ਵਾਲੀ ਚੱਕੀ ਆ ਜਿਹੜੀ ਕਣਕ ਦੀ ਆ, ਜਿਹੜਾ ਉਹ ਵੀ ਆਪ ਹੀ ਅਸੀਂ ਪ੍ਰੋਸੈਸ ਕਰਦੇ ਹਾਂ। ਮਲਟੀਗ੍ਰੇਨ ਆਟਾ ਜਾਂ ਦੂਜਾ ਆਟਾ ਕਣਕ ਦਾ, ਉਹ ਸਾਰੇ ਆਪ ਹੀ ਪ੍ਰੋਸੈਸ ਕਰੀਦੇ ਆ। ਕਾਹਨੂੰਵਾਨ ਇੱਕ ਗੁਰਦਾਸਪੁਰ ਹਨੋਰਾ ਹੱਟ ਆ, ਇੱਕ ਬਟਾਲੇ ਆ ਕਿਸਾਨ ਹੱਟ, ਉੱਥੇ ਵੀ ਆਪਣਾ ਸਮਾਨ ਜਾਂਦਾ। ਅਤੇ ਚਾਰ ਪੰਜ ਸਾਲ ਹੋ ਗਏ ਆ, ਉਦੋਂ ਆਪਣੇ ਜੋਗੇ ਅਸੀਂ ਕਣਕ ਕੁਣਕ ਥੋੜ੍ਹੀ ਜਿਹੀ ਕੀਤੀ ਸੀ ਅਤੇ ਉਹ ਤੋਂ ਬਾਅਦ 'ਚ ਬਸ ਰੂਟੀਨ 'ਚ ਕੰਮ ਚੱਲ ਪਿਆ। ਫਿਰ ਲੋਕਾਂ ਦਾ ਵੀ ਰੁਝਾਨ ਥੋੜ੍ਹਾ ਵੇਖ ਕੇ ਆਖਣ ਲੱਗੇ ਵੀ ਸਾਨੂੰ ਵੀ ਦਿਓ ਥੋੜ੍ਹੀ ਬਹੁਤੀ। ਫਿਰ ਇੱਦਾਂ ਅਗਾਂਹ ਦਾ ਅਗਾਂਹ ਮਤਲਬ ਡਿਮਾਂਡ ਵੱਧਦੀ ਗਈ, ਲੋਕ ਜੁੜਦੇ ਗਏ ਅਤੇ ਹੁਣ ਕਾਫੀ ਚਲੋ ਵਧੀਆ ਰਿਸਪੋਂਸ ਮਿਲ ਰਿਹਾ। ਨਾਲੇ ਦੇਖਦੇ ਵੀ ਆ ਅਤੇ ਆਂਦੇ ਆ ਵੀ ਚਲੋ ਅਸੀਂ ਵੀ ਅੱਗੋਂ ਥੋੜ੍ਹਾ ਬਹੁਤਾ ਕਰਾਂਗੇ ਅਤੇ ਪੁੱਛਦੇ ਵੀ ਨਹੀਂ ਹੈਗਾ। ਅਤੇ ਬਾਕੀ ਆਪਣੇ ਲੈਵਲ 'ਤੇ ਜਿੰਨੇ ਕੋਈ ਕਰਦਾ ਵਾ ਕਰੀ ਜਾ ਰਹੇ ਆ, ਨਹੀਂ ਕਰ ਸਕਦਾ।
ਦੇਖਿਆ ਜਾਏ ਤਾਂ ਤੁਸੀਂ ਬਾਹਰ ਵੀ ਗਏ ਸੀ, ਬਾਹਰੋਂ ਆਣ ਕੇ ਫਿਰ ਖੇਤੀ ਵੱਲ ਇਹ ਕਿਸ ਤਰ੍ਹਾਂ ਹੋਇਆ ਫਿਰ?
ਬਸ ਜੀ, ਉਦੋਂ ਮੈਂ ਆ ਗਿਆ ਸੀ ਵਾਪਸ ਦੋ ਹਜ਼ਾਰ ਅੱਠ 'ਚ, ਤਾਂ ਬਾਅਦ 'ਚ ਆਪਣੀ ਜ਼ਮੀਨ ਹੀ ਚਲੋ ਵੀ ਇਹੀ ਕਰਨਾ ਸੀ ਜੋ ਸਾਡੇ ਕਿੱਤਾ ਹੈਗਾ। ਅਤੇ ਬਾਅਦ 'ਚ ਫਿਰ ਮੈਂ ਥੋੜ੍ਹਾ ਆਪਣਾ ਖਾਣ ਪੀਣ ਜੋਗਾ ਔਰਗੈਨਿਕ ਸ਼ੁਰੂ ਕੀਤਾ ਅਤੇ ਉਦੋਂ ਬਾਅਦ 'ਚ ਫਿਰ ਜਿੱਦਾਂ ਜਿੱਦਾਂ ਲੋਕਾਂ ਦੀ ਡਿਮਾਂਡ ਵੱਧਦੀ ਗਈ, ਫਿਰ ਨਾਲ ਪ੍ਰੋਸੈਸਿੰਗ ਯੂਨਿਟ ਜਾਂ ਇਹ ਇੱਧਰ ਵੀ ਥੋੜ੍ਹਾ ਜਿਹਾ ਕਰ ਲਿਆ। ਰਾਤ ਦੀ ਹੈ ਜੀ ਇਹ, ਮਤਲਬ YouTube ਤੋਂ ਕੁਛ ਦੇਖਿਆ, ਕੁਛ ਸਰਚ ਕਰਕੇ, ਕੁਝ ਇੱਦਾਂ ਦੇਖ ਕੇ ਫਿਰ ਮੈਂ ਉੱਥੋਂ ਮੰਗਵਾਈ।
ਕੀ ਕੀ ਪੀਸ ਲੈਂਦੇ ਫਿਰ ਉਹ 'ਚ?
ਤੁਹਾਨੂੰ ਦੱਸਿਆ ਵੀ ਆਟੇ ਸਾਰੇ ਹੀ, ਮਲਟੀਗ੍ਰੇਨ ਆਟਾ, ਕਣਕ ਦਾ ਆਟਾ ਜਾਂ ਇਹ ਸਾਰੇ, ਫਿਰ ਤੇਲ ਸਾਰੇ ਹੀ ਤੇਲ 'ਚੋਂ ਨਿਕਲਦੇ ਆ, ਕੋਕੋਨਟ ਤੇਲ, ਇਹਦਾ ਸਰ੍ਹੋਂ ਦਾ ਤੇਲ, ਤਿਲਾਂ ਦਾ ਤੇਲ, ਇਹ ਸਾਰੇ ਹੀ, ਅਲਸੀ ਦਾ ਤੇਲ, ਸਾਰੇ ਕੱਢੀ ਦੇ ਆ। ਉਹ ਕੈਮੀਕਲ ਇੱਕ ਤਾਂ ਜਿਹੜਾ ਜ਼ਮੀਨ 'ਚ ਪੈਂਦਾ ਉਹੀ ਆ, ਦੂਜਾ ਜਿਹੜਾ ਹੁਣ ਤੇਲ ਦੀ ਗੱਲ ਕਰੀਏ ਤਾਂ ਤੇਲ ਪਿਓਰ ਹੈ ਹੀ ਨਹੀਂ ਆ। ਤੇਲ 'ਚ ਨਿਰੀ ਮਿਲਾਵਟ ਹੀ ਆ, ਮਤਲਬ ਪਾਮ ਆਇਲ ਜਾਂ ਦੂਜੇ ਮਿਕਸ ਹੋਣ ਡਿਆ। ਅਤੇ ਬਾਕੀ ਇਹ ਮਤਲਬ ਸਾਡਾ ਲੱਕੜ ਵਾਲਾ ਕੋਹਲੂ ਹੈ, ਇਹਦਾ ਹੋਰ ਵੀ ਨਿਊਟ੍ਰੀਸ਼ਨ ਜਿਹੜੇ ਤੱਤ ਆ ਉਹ ਬਰਕਰਾਰ ਆ। ਉਹ ਲੋਹੇ ਦੇ ਕੋਹਲੂਆਂ 'ਚੋਂ ਨਿਕਲੇ ਆ, ਉਹ 'ਚ ਜਦੋਂ ਸੱਤਰ ਤੋਂ ਅੱਸੀ ਪਰਸੈਂਟ ਤੇਲ ਗਰਮ ਹੋ ਜਾਂਦਾ, ਨਿਊਟ੍ਰੀਸ਼ਨ ਤੱਤ ਜਿਹੜੇ ਉਹ ਖਤਮ ਹੋ ਜਾਂਦੇ ਆ। ਇਹ ਲੱਕੜ ਵਾਲਾ ਬਿਲਕੁਲ ਮਤਲਬ ਠੰਡਾ ਤੇਲ ਨਿਕਲਦਾ ਵਾ, ਨੈਚੁਰਲ ਤਰੀਕੇ ਨਾਲ ਤੇਲ ਕੱਢੀਦਾ, ਜਿੱਦਾਂ ਪਹਿਲਾਂ ਬਲਦਾਂ ਨਾਲ ਨਿਕਲਦਾ ਸੀ, ਉਹੀ ਚੀਜ਼ ਆ ਸਮਝੋ।
ਆਟੇ 'ਚ ਵੀ ਕੋਈ ਇੱਦਾਂ ਦੀ ਕੁਆਲਿਟੀ ਫਿਰ ਨਿਕਲਦੀ?
ਹਾਂਜੀ, ਆਟੇ 'ਚ ਵੀ ਜਿੱਦਾਂ ਫਾਈਬਰ ਮਿਕਸ ਆਟਾ ਵਾ ਜਿਹੜਾ, ਉਹ ਅੱਜ ਕੱਲ੍ਹ ਸਾਰੇ ਚੋਖਰ ਲਾ ਲੈਂਦੇ ਉੱਤੋਂ ਛਿਲਕਾ ਕਣਕ ਦਾ ਅਤੇ ਮੈਦਾ ਹੀ ਦਿੰਦੇ ਆ, ਅਤੇ ਤਾਂ ਹੀ ਬਿਮਾਰੀਆਂ ਜ਼ਿਆਦੀਆਂ ਨੇ। ਇਹ ਜਿਹੜਾ ਅਸੀਂ ਪ੍ਰੋਸੈਸ ਕਰਦੇ ਹਾਂ, ਇਹਦੇ ਵਿੱਚ ਹੀ ਉਹ ਛਿਲਕਾ ਵੀ ਵਿੱਚ ਹੀ ਪ੍ਰੋਸੈਸ ਕਰੀਦਾ।